ਵਾਹਿਗੁਰੂ। ਸਾਹਿਬ ਜੀ। ਜਿਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵ, ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਇਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸਤਿਗੁਰੂ ਕਿਰਪਾ ਕਰਦੇ ਨੇ, ਸਤ ਸਰੂਪ ਹਿਰਦੈ ਜਿਨ ਮਾਨਿਆ, ਕਰਨ ਕਰਨਾਵਣ ਤਿਨ ਮੂਲ ਪਛਾਨਿਆ। ਜਿਸ ਮਨੁੱਖ ਨੇ ਅਟਲ ਪ੍ਰਭੂ ਦੀ ਮੂਰਤ ਨੂੰ ਸਦਾ ਮਨ ਦੇ ਵਿੱਚ ਟਿਕਾਇਆ ਹੈ, ਜੋ ਜਰਰੇ ਜਰਰੇ ਦੇ ਵਿੱਚ ਪਰਮਾਤਮਾ ਜੀ ਵਿਆਪਕ ਨੇ ਅਤੇ ਕਰਨ ਕਰਾਵਣ ਹਾਰ ਨੇ, ਤਿੰਨ ਮੂਲ ਪਛਾਨਿਆ। ਉਹਦੇ ਮੂਲ ਨੂੰ ਜਾਣਨਾ, ਉਹਦੇ ਮੁੱਢ ਨੂੰ, ਉਹਦੇ ਕਾਰਨ ਨੂੰ ਜਾਣਨਾ, ਉਹਦੀ ਹੋਂਦ ਨੂੰ ਜਾਣਨਾ, ਤਾਂ ਉਹ ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਜੋ ਕਾਇਨਾਤ ਨੂੰ ਪੈਦਾ ਕਰਨ ਵਾਲੇ ਪਰਮਾਤਮਾ ਜੀ, ਰਹਿਮਤਾਂ ਬਰਸਾਉਣ ਵਾਲੇ ਅਤੇ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਉਹੀ ਨੇ, ਤਾਂ ਉਹਨਾਂ ਤੇ ਵਿਸ਼ਵਾਸ ਬਣਾਉਣਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇਹ ਇਨਸਾਨ ਦੀ ਇੱਕ ਬਹੁਤ ਵੱਡੀ ਕਿਰਪਾ ਹੈ, ਇਨਸਾਨ ਤੇ ਪਰਮਾਤਮਾ ਦੀ ਬਹੁਤ ਵੱਡਾ ਜ਼ਿੰਦਗੀ ਦਾ ਕਰਮ ਹੈ ਕਿ ਜੇ ਇਹ ਰੱਬ ਤੇ ਵਿਸ਼ਵਾਸ ਕਰੇ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਪਰਮਾਤਮਾ ਦਾ ਵਿਸ਼ਵਾਸ ਇਹਦੇ ਹਿਰਦੇ ਦੇ ਵਿੱਚ ਆਵੇ ਕਿ ਜੋ ਕੁਝ ਮੈਂ ਬੋਲਦਾ ਰੱਬ ਜੀ ਸੁਣਦੇ ਪਏ ਨੇ, ਮੈਂ ਵੇਖਦਾ ਪਿਆ ਰੱਬ ਜੀ ਵੇਖਦੇ ਨੇ, ਮੈਂ ਕਰਮ ਕਰਦਾ, ਜੋ ਵੀ ਜ਼ਿੰਦਗੀ ਦੇ ਵਿੱਚ ਰੋਜ਼ਮੱਰਾ ਮੈਂ ਕਰ ਰਹੀ ਹਾਂ ਰੱਬ ਜੀ ਮੈਨੂੰ ਵੇਖ ਵੀ ਰਹੇ ਨੇ, ਰੱਬ ਜੀ ਮੈਨੂੰ ਸੁਣ ਵੀ ਰਹੇ ਨੇ।
ਤਾਂ ਇੱਦਾਂ ਦਾ ਜਦੋਂ ਵਿਸ਼ਵਾਸ ਬਣਦਾ ਤਾਂ ਸਤਿਗੁਰੂ ਕਹਿੰਦੇ ਨੇ ਤਤ ਗਿਆਨ ਤਿਸ ਮਨ ਪ੍ਰਗਟਾਇਆ। ਤਤ ਹੁੰਦਾ ਨਿਚੋੜ। ਦੁਨੀਆ ਦੇ ਵਿੱਚ ਹਰ ਇੱਕ ਕੰਮ ਨੂੰ ਇਨਸਾਨ ਨੇ ਬਾਖੂਬੀ ਆਪਣੇ ਹਿਸਾਬ ਦੇ ਨਾਲ ਕਰਦਾ ਪਿਆ ਕਿ ਜੇ ਇੱਦਾਂ ਹੋ ਜੇ, ਜੇ ਇੱਦਾਂ ਹੋ ਜੇ, ਇੱਦਾਂ ਨਹੀਂ ਜੇ ਇੱਦਾਂ ਹੋ ਜੇ। ਤਤ ਹੁੰਦਾ ਸੰਪੂਰਨ। ਇਹਨੇ ਕੰਮ ਆਰੰਭਿਆ, ਉੱਥੇ ਤੱਕ ਸੰਪੂਰਨ ਹੋਵੇਗਾ ਨਹੀਂ ਹੋਵੇਗਾ, ਭਾਵੇਂ ਨੇ ਉਸ ਕੰਮ ਦੇ ਵਿੱਚ ਮਾਹਰ ਹੋਵੇ, ਫਿਰ ਵੀ ਕੋਈ ਪਤਾ ਨਹੀਂ ਕਿ ਕੰਮ ਦੇ ਵਿੱਚ ਇਹ ਕੁਝ ਹਾਸਲ ਕਰ ਪਾਏਗਾ ਜਾਂ ਨਹੀਂ ਕਰ ਪਾਏਗਾ। ਸਤਿਗੁਰੂ ਕਹਿੰਦੇ ਨੇ ਰੱਬ ਦਾ ਜਦੋਂ ਗਿਆਨ ਹੁੰਦਾ ਨਾ, ਰੱਬ ਦੀ ਕਿਰਪਾ ਵਰਸਦੀ ਹੈ, ਤਾਂ ਉਹ ਤਤ ਗਿਆਨ ਦਿੰਦੇ ਨੇ। ਤਤ ਦਾ ਭਾਵ ਇਹਦਾ ਨਿਚੋੜ ਕੇ ਇਹਨੂੰ ਅਗਲੇ ਸਮੇਂ ਦਾ ਵੀ, ਅਗਲੇ ਦਾ ਵੀ ਪਤਾ ਲੱਗ ਜਾਏਗਾ। ਇੱਕ ਸਟੈਪ 'ਤੇ ਤਾਂ ਚੱਲਦੇ ਹਾਂ ਅਸੀਂ, ਅਗਲੇ ਸਟੈਪ ਦਾ ਵੀ ਪਤਾ ਲੱਗ ਜਾਂਦਾ ਉਸ ਰੱਬ ਦੇ ਪਿਆਰੇ ਨੂੰ। ਇਹਦੇ ਕਰਕੇ ਤਿਸ ਮਨ ਪ੍ਰਗਟਾਇਆ, ਉਹਦੇ ਮਨ ਦੇ ਵਿੱਚ ਪ੍ਰਗਟ ਹੋ ਜਾਂਦਾ, ਭੈ ਤੇ ਨਿਰਭਉ ਹੋਏ ਵਸਾਨਾ। ਫਿਰ ਉਹ ਮਨੁੱਖ ਜਿਹੜਾ ਤਤ ਗਿਆਨ ਨੂੰ ਸਮਝ ਲੈਂਦਾ ਤਾਂ ਉਹ ਭੈ ਅਤੇ ਨਿਰਭਉ ਤੋਂ ਨਿਰਲੇਪ ਹੋ ਜਾਂਦਾ ਹੈ। ਜਿਸ ਤਰ੍ਹਾਂ ਉਹ ਮਨੁੱਖ ਜਗਤ ਦੇ ਹਰੇਕ ਡਰ ਤੋਂ ਰਹਿਤ ਹੋ ਜਾਂਦਾ ਹੈ, ਨਿਡਰ ਹੋ ਜਾਂਦਾ ਹੈ, ਕਿਸੇ ਨੂੰ ਭੈ ਦੇ ਵਿੱਚ ਨਹੀਂ ਰੱਖਦਾ ਅਤੇ ਕਿਸੇ ਦੇ ਭੈ ਦੇ ਵਿੱਚ ਨਹੀਂ ਚੱਲਦਾ। ਇਹਨੂੰ ਕਹਿੰਦੇ ਨੇ ਪਰਮਾਤਮਾ ਦਾ ਤਤ ਗਿਆਨ। ਸਿਰਫ ਆਪਣੇ ਆਪ ਨੂੰ ਇਹ ਸਮਝਦਾ ਕਿ ਰੱਬ ਦੀ ਜੋਤ ਵਰਤਦੀ ਹੈ ਜਰਰੇ ਜਰਰੇ ਦੇ ਵਿੱਚ, ਤਾਂ ਉਹ ਜੋਤ ਨੂੰ ਮਹਿਸੂਸ ਕਰਦਾ ਹੈ, ਰੱਬ ਦਾ ਕਣ ਕਣ ਦੇ ਵਿੱਚ ਵਿਆਪਿਆ ਹੋਇਆ ਉਹਨੂੰ ਮਹਿਸੂਸ ਕਰਦਾ ਹੈ। ਉਹ ਸੀ ਤਤ ਗਿਆਨ। ਅਤੇ ਉਹ ਉੱਥੇ ਜਦੋਂ ਪਹੁੰਚਦਾ ਇਸ ਅਵਸਥਾ 'ਤੇ, ਤਾਂ ਫਿਰ ਉਹ ਨਿਰਭਉ ਹੁੰਦਾ, ਉਹ ਨਿਰਭਉ ਤੋਂ ਰਹਿਤ, ਨਿਰਵੈਰ ਤੋਂ ਰਹਿਤ ਹੁੰਦਾ ਹੈ। ਕਿਸੇ ਦੇ ਨਾਲ ਕੋਈ ਵੈਰ ਨਹੀਂ ਹੈ ਅਤੇ ਕਿਸੇ ਦੇ ਨਾਲ ਬਹੁਤਾ ਪਿਆਰ ਵੀ ਨਹੀਂ ਹੈ। ਤਾਂ ਸਤਿਗੁਰੂ ਵਾਰ-ਵਾਰ ਕਹਿੰਦੇ ਨੇ ਕਿ ਇਹ ਜਿਹੜੀ ਦੁਨੀਆ ਨਾ, ਕਿ ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨ ਆਏ। ਕਿ ਇਹ ਜਿਹੜਾ ਭੈ ਅਤੇ ਨਿਰਭਉ ਸ਼ਬਦ ਰੱਬ ਨੇ ਇਨਸਾਨ ਨੂੰ ਦਿੱਤਾ ਹੈ, ਨਾ ਤੂੰ ਕਿਸੇ ਦੇ ਭੈ ਦੇ ਵਿੱਚ ਚੱਲਣਾ ਅਤੇ ਨਾ ਕਿਸੇ ਨੂੰ ਭੈ ਦੇ ਵਿੱਚ ਰੱਖਣਾ। ਤਾਂ ਅੱਗੇ ਸਤਿਗੁਰੂ ਕਹਿੰਦੇ ਜਿਸ ਤੇ ਉਪਜਿਆ ਤਿਸ ਮਾਹਿ ਸਮਾਨ, ਕਿਉਂਕਿ ਉਹਨੂੰ ਪਤਾ ਹੈ ਕਿ ਜੇ ਇਨਸਾਨ ਨੇ ਕਾਹਦੇ ਕਰਕੇ ਕਿਸੇ ਨੂੰ ਭੈ ਦੇ ਵਿੱਚ ਰੱਖਣਾ ਹੈ, ਚਾਰ ਛਿੱਲੜ ਨੇ, ਅਹੁਦਾ ਹੈ ਅਤੇ ਕੁਝ ਤਾਕਤ ਹੋ ਸਕਦੀ ਹੈ। ਜਿਹੜਾ ਆਪਣੇ ਤੋਂ ਨੀਵਾਂ ਹੋਵੇ, ਮਾਇਆ ਕਰਕੇ ਆਰਥਿਕ ਪੱਖੋਂ ਕਮਜ਼ੋਰ ਹੈ, ਤਾਂ ਉਹ 'ਤੇ ਇਹਦਾ ਜ਼ੋਰ ਚੱਲ ਸਕਦਾ, ਉਹਨੂੰ ਇਹ ਭੈ ਦੇ ਵਿੱਚ ਰੱਖ ਸਕਦਾ।
ਅਤੇ ਜਿਹਦਾ ਜਿਹੜਾ ਇਹ ਤੋਂ ਉੱਪਰ ਲੈਵਲ ਹੈ ਤਾਂ ਉਹਦੇ ਭੈ ਦੇ ਵਿੱਚ ਚੱਲਦਾ ਹੈ। ਸਤਿਗੁਰੂ ਕਹਿੰਦੇ ਨੇ ਜਿਸ ਤੇ ਉਪਜਿਆ ਤੇ ਸਮਾਏ ਸਮਾਨ, ਉਹਦੇ ਮਨ ਦੇ ਵਿੱਚ ਇਹ ਵਿਸ਼ਵਾਸ ਬਣ ਜਾਂਦਾ ਕਿ ਜਿਸ ਨੇ ਪੈਦਾ ਕੀਤਾ ਤਾਂ ਮੈਂ ਰੱਬ ਮੈਨੂੰ ਉਹ ਤੋਂ ਵੀ ਉੱਚਾ ਕਰ ਦੇਗਾ। ਅਤੇ ਰੱਬ ਤੇ ਵਿਸ਼ਵਾਸ ਹੈ, ਜੇ ਬਹੁਤਾ ਹੰਕਾਰ ਕੀਤਾ, ਜੇ ਇਤਨੀ ਉੱਚੀ ਥਾਂ ਤੇ ਹੈ ਤਾਂ ਉਹ ਫਿਰ ਰਾਜਾ ਤੇ ਭਿਖਾਰੀ ਕੋਈ ਸਮਾਂ ਨਹੀਂ ਲਾਵੇਗਾ, ਭਿਖਾਰੀ ਤੇ ਰਾਜ ਕਰਾਵੇ। ਰੱਬ ਦੀ ਰਹਿਮਤ ਵਰਸੇਗੀ, ਭਿਖਾਰੀ ਤੋਂ ਰਾਜਾ ਬਣਾ ਦੇਗਾ। ਅਤੇ ਰੱਬ ਦੀ ਨਜ਼ਰ ਉਪੱਠੀ ਜੇ ਕਰੇ, ਨਜ਼ਰ ਉਪੱਠੀ ਹੋ ਗਈ, ਪੁੱਠੀ ਹੋ ਗਈ ਜੇ ਰੱਬ ਦੀ, ਸਾਡੇ ਮਾੜੀ ਸੋਚ ਵਿਚਾਰ, ਸਾਡੇ ਮਾੜੇ ਕਰਮਾਂ ਕਰਕੇ, ਤਾਂ ਫਿਰ ਸਾਨੂੰ ਕਾਹੋ ਸੁਲਤਾਨਾ ਕਾਹੋ ਕਰਾਏ। ਮੰਨ ਲਓ ਕਾਹੋ ਕਰਾਏ ਦਾ ਕੀ, ਘਾਹ ਖਾਣ ਤੇ ਵੀ ਮਜਬੂਰ ਹੋ ਜਾਂਦਾ ਇਨਸਾਨ, ਮੰਗਿਆਂ ਖੈਰ ਵੀ ਨਹੀਂ ਪੈਂਦੀ ਝੋਲੀ ਦੇ ਵਿੱਚ ਜਦੋਂ ਰੱਬ ਦੀ ਨਜ਼ਰ ਉਪੱਠੀ ਹੁੰਦੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਸਭ ਤੋਂ ਪਹਿਲਾਂ ਤਾਂ ਉਹ ਕਿਸੇ ਨੂੰ ਭੈ ਦੇ ਵਿੱਚ ਨਹੀਂ ਰਹਿੰਦਾ, ਨਾ ਕਿਸੇ ਦੇ ਆਪਣੇ ਭੈ ਦੇ ਵਿੱਚ ਕਿਸੇ ਨੂੰ ਰੱਖਦਾ। ਜੋ ਕੁਝ ਦਿੱਤਾ ਰੱਬ ਦਾ ਦਿੱਤਾ ਹੋਇਆ, ਜਿਸ ਤੇ ਉਪਜਿਆ ਕਿ ਜਿਸ ਨੇ ਪੈਦਾ ਕੀਤਾ ਸਭ ਕੁਝ ਉਹਦੇ ਵਿੱਚ ਹੀ ਸਮਾ ਜਾਣਾ। ਜਿਸ ਨੇ ਦਿੱਤਾ ਸਭ ਕੁਝ, ਕੋਈ ਪਤਾ ਨਹੀਂ ਲੱਗਦਾ ਮਾਇਆ ਦਾ, ਰੁਤਬਿਆਂ ਦਾ, ਸਰੀਰ ਦੀ ਤਾਕਤ ਦਾ। ਇਹ ਕਦੇ ਵੀ ਇਹਨੇ ਸਾਥ ਨਹੀਂ ਦਿੱਤਾ, ਨਾ ਮਾਇਆ ਨੇ, ਨਾ ਸਰੀਰ ਦੀ ਤਾਕਤ, ਨਾ ਅਹੁਦਿਆਂ ਨੇ। ਸਭ ਕੁਝ ਧਰਿਆ ਧਰਾਇਆ ਰਹਿ ਜਾਂਦਾ ਜਦੋਂ ਰੱਬ ਦਾ ਸੱਦਾ ਹੁੰਦਾ। ਖਿੰਨ ਦੇ ਵਿੱਚ ਚਲਿਆ ਜਾਂਦਾ ਸਭ ਕੁਝ। ਤਾਂ ਸਤਿਗੁਰੂ ਫਿਰ ਜਿਹਦੇ ਅੰਦਰ ਇਹ ਵਿਸ਼ਵਾਸ ਬਣਾਉਂਦੇ ਨੇ, ਤਾਂ ਸਭ ਤੋਂ ਪਹਿਲਾਂ ਵਿਸ਼ਵਾਸ ਬਣਦਾ ਜਿਸ ਤੇ ਉਪਜਿਆ ਤੇ ਸਮਾਏ ਸਮਾਨਾ, ਕਿ ਜਿਹਨੇ ਦਿੱਤਾ ਇਹ ਰੱਬ ਦਾ ਹੋ ਕੇ ਚੱਲਾਂਗੇ ਤਾਂ ਇਹ ਭਾਵੇਂ ਸਾਡੇ ਕੋਲ ਅਹੁਦਾ ਹੈ, ਭਾਵੇਂ ਸਾਡੇ ਕੋਲ ਮਾਇਆ ਹੈ, ਭਾਵੇਂ ਸਾਡੇ ਕੋਲ ਤੰਦਰੁਸਤੀਆਂ ਨੇ, ਇਹ ਰੱਬ ਦੀ ਕਿਰਪਾ ਤੋਂ ਬਿਨਾਂ ਨਹੀਂ ਮਿਲਦੀਆਂ। ਤਾਂ ਫਿਰ ਉਹਦੇ ਵਿੱਚ ਜਦੋਂ ਇੱਦਾਂ ਸਮਾਨੇ ਆ, ਆਨੰਦ ਬਣਦਾ। ਵਸਤ ਮਾਏ ਲੈ ਵਸਤ ਗਡਾਈ। ਹੁਣ ਪਾਣੀ ਨੂੰ ਭਾਵੇਂ ਬਾਲਟੀ ਪਾਣੀ ਭਰੇ ਹੈ, ਉਹਦੇ ਵਿੱਚੋਂ ਆਪਾਂ ਗਲਾਸ ਪਾਣੀ ਦਾ ਭਰੀਏ ਅਤੇ ਦੁਬਾਰਾ ਉਹਦੇ ਵਿੱਚ ਪਾਈਏ ਅਤੇ ਇਹ ਕਹੀਏ ਕਿ ਜਿਹੜਾ ਮੈਂ ਪਾਣੀ ਪਾਇਆ ਗਲਾਸ ਉਹੀ ਮੈਂ ਉਹਦੇ ਵਿੱਚੋਂ ਲੈਣਾ, ਕਿਉਂਕਿ ਪਾਣੀ ਤਾਂ ਪਾਣੀ ਦਾ ਵਿੱਚ ਹੀ ਮਿਲ ਗਿਆ ਨਾ, ਪਾਣੀ ਦੇ ਵਿੱਚ ਰੂਪ। ਵਸਤ ਮਾਏ ਲੈ ਵਸਤ ਗਡਾਈ, ਉਹ ਵਸਤੂ, ਉਹ ਪਾਣੀ, ਉਹ ਪਾਣੀ ਦੇ ਵਿੱਚ ਜਾ ਕੇ ਮਿਲ ਗਿਆ, ਫਿਰ ਉਹਦਾ ਆਪਣਾ ਕੋਈ ਰੂਪ ਨਹੀਂ ਆ। ਤਾਂ ਸਤਿਗੁਰੂ ਕਹਿੰਦੇ ਨੇ ਅਵਸਥਾ ਬਣਦੀ ਹੈ ਜਦੋਂ ਰੱਬ ਦੇ ਵਿੱਚ ਸਮਾ ਜਾਂਦਾ ਇਨਸਾਨ, ਉਹਦੀ ਫਿਰ ਆਪਣੀ ਮੈਂ ਖਤਮ ਹੁੰਦੀ ਹੈ, ਉਹਦੀ ਆਪਣੀ ਸਾਰੀ ਹੋਂਦ ਖਤਮ ਹੁੰਦੀ ਹੈ, ਰੱਬ ਦੀ ਹੋਂਦ ਸ਼ੁਰੂ ਹੁੰਦੀ ਹੈ। ਕਿਉਂਕਿ ਰੱਬ ਦਾ ਉਹਦਾ ਮੂਲ ਹੈ ਇਨਸਾਨ ਦਾ ਪਰਮਾਤਮਾ। ਜਦੋਂ ਆਪਣੇ ਮੂਲ ਦੇ ਨਾਲ ਜੁੜ ਜਾਂਦਾ, ਇਹਦੀ ਆਪਣੀ ਹੋਂਦ ਖਤਮ ਹੋ ਜਾਂਦੀ ਹੈ। ਅਤੇ ਫਿਰ ਜਦੋਂ ਰੱਬ ਦੀ ਹੋਂਦ ਚੱਲਦੀ ਹੈ, ਫਿਰ ਉਹ ਸਦਾ ਸਦੀਵ। ਤਾ ਕੋ ਭਿੰਨ ਨਾ ਕਹਿ ਨਾ ਜਾਈ।
ਉਹਨੂੰ ਭਿੰਨ ਕਹਿੰਦੇ ਨੇ ਵੱਖਰਾ ਕਰਨਾ, ਭਿੰਨ ਕਹਿੰਦੇ ਨੇ ਭੰਗ ਕਰਨਾ। ਰੱਬ ਦੀ ਅਜਾਮਤ ਜਦੋਂ ਇਨਸਾਨ 'ਤੇ ਚੱਲਦੀ ਹੈ ਤਾਂ ਇਹਦੇ ਕੋਲ ਖੁਸ਼ੀਆਂ ਨੇ, ਕੋਈ ਨਹੀਂ ਭੰਗ ਕਰ ਸਕਦਾ। ਇਹਦੇ ਕੋਲ ਰੱਬ ਨੇ ਰੁਤਬੇ ਦਿੱਤੇ ਨੇ, ਤੱਤੀ ਵਾ ਨਹੀਂ ਆ ਸਕਦੀ ਇਹਦੇ ਵੱਲ। ਰੱਬ ਨੇ ਜੋ ਕੁਝ ਦਿੱਤਾ ਇਨਸਾਨ ਨੂੰ ਬਖਸ਼ਿਸ਼ ਕੀਤਾ। ਸਤਿਗੁਰੂ ਕਹਿੰਦੇ ਨੇ ਜਦੋਂ ਰੱਬ ਦੇ ਰਜ਼ਾ ਦੇ ਵਿੱਚ ਚੱਲਦਾ ਹੈ ਨਾ, ਤਾਂ ਉਦੋਂ ਸਤਿਗੁਰੂ ਕਹਿੰਦੇ ਨੇ ਫਿਰ ਅਜਾਮਤ ਵਰਤਦੀ ਹੈ। ਅਜਾਮਤ ਇਹ ਹੈ ਕਿ ਰੱਬ ਤਾਤੀ ਬਾਉ ਨ ਲੱਗਈ ਪਾਰ ਬ੍ਰਹਮ ਸ਼ਰਨ ਆਈ। ਤਾਂ ਸਤਿਗੁਰੂ ਕਹਿੰਦੇ ਨੇ ਜਦੋਂ ਰੱਬ ਦਾ ਹੋ ਕੇ ਚੱਲੇਗਾ, ਭਿੰਨ ਨਾ ਕਹਿ ਨਾ ਜਾਈ, ਭੰਗ ਨਹੀਂ ਕਰੇਗਾ ਭਾਈ। ਬੂਝੈ ਬੂਝਣ ਹਾਰ ਵਿਵੇਕ। ਕਿਵੇਂ ਬੁੱਝਿਆ ਜਾ ਸਕਦਾ? ਵਿਵੇਕ ਦੇ ਨਾਲ। ਵਿਵੇਕ ਕਹਿੰਦੇ ਨੇ ਗਿਆਨ ਦੇ ਨਾਲ, ਵਿਚਾਰ ਦੇ ਨਾਲ। ਵਿਚਾਰ ਦੇ ਰਹੇ ਨੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਬੂਝੈ ਬੂਝਣ ਹਾਰ ਵਿਵੇਕ। ਵਿਵੇਕ ਵਿਚਾਰ ਪਰਖ ਇਸ ਇਨਸਾਨ ਨੂੰ ਦੇ ਰਹੇ ਨੇ। ਪਰ ਇਹ ਬਣਦਾ ਬੁੱਝਣ ਹਾਰ ਕੋਈ ਵਿਰਲਾ ਬਣਦਾ। ਗੁਰੂ ਦਾ ਹੁਕਮ ਬੁੱਝੇ, ਗੁਰੂ ਦੇ ਹੁਕਮ ਦੇ ਅਨੁਸਾਰ ਕੋਈ ਵਿਰਲਾ ਚੱਲਦਾ ਹੈ। ਨਾਨਕ ਨਾਰਾਇਣ ਮਿਲੇ ਨਾਨਕ ਏਕ। ਜਦੋਂ ਹੁਕਮ ਦੇ ਅਨੁਸਾਰ ਚੱਲਦਾ, ਮਤਲਬ ਹੁਕਮ ਨੂੰ ਬੁੱਝ ਲਿਆ ਗੁਰੂ ਦੇ ਨੂੰ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰੂ ਨੇ ਤੈਨੂੰ ਕੀ ਬੁਝਾ ਦਿੱਤੀ ਆ, ਗੁਰੂ ਨੇ ਤੈਨੂੰ ਕੀ ਗਿਆਨ ਦਿੱਤਾ, ਕੀ ਸਮਝ ਦਿੱਤੀ ਹੈ। ਉਹ ਕਹਿੰਦੇ ਨੇ ਕਿ ਜਿਸ ਨੇ ਪੈਦਾ ਕੀਤਾ ਉਹਨੂੰ ਤੂੰ ਯਾਦ ਰੱਖਣਾ। ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਏ। ਕਿ ਮੇਰੇ ਤੋਂ ਰੱਬ ਵਿਸਰ ਨਾ ਜਾਵੇ, ਸਤਿਗੁਰੂ ਤੁਹਾਡੀ ਯਾਦ ਨਾ ਵਿਸਰੇ, ਐਦਾਂ ਦਾ ਸਿਰ 'ਤੇ ਮੇਰਾ ਭਰਿਆ ਹੱਥ ਰੱਖਿਓ। ਤੁਹਾਡੇ ਰਹਿਮਤ ਤੋਂ ਬਿਨਾਂ ਨਹੀਂ ਹੋ ਸਕਦਾ, ਤੁਹਾਡੀ ਕਿਰਪਾ ਤੋਂ ਬਿਨਾਂ ਨਹੀਂ ਇਹ ਹੋ ਸਕਦਾ ਕਿ ਮੈਂ ਤੁਹਾਨੂੰ ਯਾਦ ਰੱਖਾਂ। ਹਾਂ, ਤੁਹਾਡੀ ਰਹਿਮਤ ਵਰਸੇ ਤਾਂ ਸਿਮਰਨ ਹਰ ਵਕਤ ਚੱਲਦਾ, ਦਿਨ ਰੈਣ ਸਿਮਰਨ ਚੱਲਦਾ। ਤਾਂ ਇਹਨੂੰ ਸਤਿਗੁਰੂ ਕਹਿੰਦੇ ਨੇ ਜਿਹੜਾ ਬੁੱਝਦਾ ਭਾਈ ਗੁਰੂ ਦੇ ਹੁਕਮ ਨੂੰ, ਤਾਂ ਇਹ ਕਿਰਪਾ ਉਹ 'ਤੇ ਹੁੰਦੀ ਹੈ। ਨਾਰਾਇਣ ਮਿਲੇ ਨਾਨਕ ਏਕ। ਹੁਣ ਨਾਰਾਇਣ ਕਦੋਂ ਮਿਲਦਾ? ਜਦੋਂ ਅਸੀਂ ਇੱਕ ਹੁੰਦੇ ਹਾਂ। ਇੱਕ ਭਾਵ ਇੱਕ ਦੇ ਨਾਲ ਜੁੜਦੇ ਹਾਂ, ਨਾਰਾਇਣ ਉਹਦੀ ਮਿਲਦਾ ਜਦੋਂ ਇੱਕ ਦੇ ਹੁੰਦੇ ਹਾਂ। ਥਾਂ ਥਾਂ 'ਤੇ ਅਸੀਂ ਨੱਕ ਰਗੜੇ, ਥਾਂ ਥਾਂ 'ਤੇ ਆਪਣਾ ਸਿਰ ਝੁਕਾਇਆ, ਥਾਂ ਥਾਂ 'ਤੇ ਜਾਇਆ, ਰੱਬ ਨਹੀਂ ਮਿਲਦਾ। ਵਿਸ਼ਵਾਸ ਬਣਦਾ ਸਾਡਾ ਇੱਕ 'ਤੇ। ਦੁਨੀਆ ਦੇ ਵਿੱਚ ਅਸੀਂ ਕੰਮ ਕਾਰ ਕਰਦੇ ਹਾਂ, ਇੱਥੇ ਵੀ ਗੱਲ ਕੀਤੀ, ਉੱਥੇ ਵੀ ਕੀਤੀ, ਉੱਥੇ ਵੀ ਕੀਤੀ, ਕਿਹਨੇ ਵਿਸ਼ਵਾਸ ਕਰਨਾ ਸਾਡਾ? ਇੱਕ ਦੇ ਕੋਲ ਕਰਾਂਗੇ, ਇੱਕ ਦੇ ਨਾਲ ਗਿਲ ਦਿਲ ਦੀਆਂ ਗੱਲਾਂ ਸਾਂਝੀਆਂ ਕਰਾਂਗੇ ਤਾਂ ਸੌ ਹੱਲ ਲੱਭ ਸਕਦਾ ਹੈ। ਥਾਂ ਥਾਂ 'ਤੇ ਗੱਲ ਕੀਤੀ, ਉਹਦਾ ਹੱਲ ਨਹੀਂ ਲੱਭਦਾ, ਉਹ ਤਾਂ ਗੱਲ ਹੋਰ ਵਿਗੜਦੀ ਹੈ, ਖਿਲਰਦੀ ਹੈ। ਖਿਲਰੀ ਹੋਈ ਗੱਲ ਨਹੀਂ ਆਉਂਦੀ ਵਾਪਸ।
ਭਾਵੇਂ ਜਿਹੜੀ ਮਰਜ਼ੀ ਵਸਤੂ ਹੈ, ਤੁਸੀਂ ਖਿੱਲਰ ਜਾਵੇ ਨਾ ਤਾਂ ਉਹ ਇਕੱਠੀ ਕੀਤੀ ਜਾ ਸਕਦੀ ਹੈ। ਇਨਸਾਨ ਦੀ ਸਿਰਫ ਗੱਲ ਮੂੰਹ ਦੇ ਵਿੱਚੋਂ ਨਿਕਲੀ ਹੋਈ ਇਹ ਨਹੀਂ ਵਾਪਸ ਆਉਂਦੀ। ਤਾਂ ਤਾਂ ਸਤਿਗੁਰੂ ਵਾਰ-ਵਾਰ ਕਹਿੰਦੇ ਨੇ, ਭਾਈ ਤੇਰੀ ਸ਼ਰਧਾ ਇਹ ਖਿੱਲਰ ਨਾ ਜਾਵੇ, ਇਹਨੂੰ ਸਾਂਭ ਕੇ ਰੱਖ, ਇਹਨੂੰ ਇੱਕ ਦਾ ਬਣਾ ਆਪਣੇ ਆਪ ਨੂੰ। ਜਿੱਥੇ ਤੇਰਾ ਦਿਲ ਕਰਦਾ ਉੱਥੇ ਸਜਦਾ ਕਰ ਲੈ, ਜਿੱਥੇ ਤੇਰਾ ਦਿਲ ਕਰਦਾ ਉਸ ਧਰਮ ਨੂੰ ਮੰਨ ਲੈ, ਪਰ ਮਨ ਇੱਕ ਨੂੰ, ਸਤਿਕਾਰ ਸਭ ਦਾ ਕਰ। ਨਾਰਾਇਣ ਤਾਂ ਇੱਕੋ ਹੀ ਹੈ ਨਾ, ਰੱਬ ਪੈਦਾ ਕਰਨ ਵਾਲੇ ਤਾਂ ਇੱਕੋ ਹੀ ਨੇ, ਪਰਮੇਸ਼ਰ ਜੀ ਇੱਕੋ ਹੀ ਨੇ। ਜਦੋਂ ਜਾਣਾ ਰੱਬ ਨੇ, ਇਨਸਾਨ ਦੁਨੀਆ 'ਤੇ ਆਇਆ, ਜਦੋਂ ਜਾਣਾ ਦੁਨੀਆ ਤੋਂ ਇਨਸਾਨ ਗਿਆ। ਰੱਬ ਕਿਹੜਾ ਧਰਮ ਹੈ, ਕਿਹੜੀ ਜਾਤ ਹੈ ਤੇਰੀ, ਰੱਬ ਨੇ ਥੋੜ੍ਹਾ ਪੁੱਛਣਾ। ਰੱਬ ਨੇ ਥੋੜ੍ਹਾ ਪੁੱਛਣਾ ਕਿਹੜਾ ਧਰਮ ਸੀ ਤੇਰਾ। ਰੱਬ ਨੇ ਤਾਂ ਸਾਡੇ ਕਰਮ ਪੁੱਛਣੇ ਨੇ, ਭਾਈ ਕੀ ਕਰਮ ਕੀਤੇ ਨੇ। ਧਰਮ ਦੇ ਆਧਾਰ 'ਤੇ ਨਹੀਂ ਫੈਸਲੇ ਹੁੰਦੇ, ਧਰਮ ਤਾਂ ਸਾਨੂੰ ਕਰਮ ਦੱਸਦਾ ਹੈ ਕਿ ਕਰਮ ਆਹ ਕਰਨੇ ਨੇ। ਕਰਮ ਦੇ ਆਧਾਰ 'ਤੇ ਰੱਬ ਦੇ ਦਰ 'ਤੇ ਫੈਸਲੇ ਹੁੰਦੇ ਨੇ। ਧਰਮ ਤਾਂ ਸਾਨੂੰ ਰਸਤਾ ਦਿਖਾ ਰਿਹਾ, ਕਰਮ ਦੱਸ ਰਿਹਾ ਸਾਨੂੰ ਕਿ ਇਹ ਇੱਦਾਂ ਦੇ ਕਰਮ ਕਰ, ਫਿਰ ਤੂੰ ਰੱਬ ਦੇ ਦਰ 'ਤੇ ਪ੍ਰਵਾਨ ਹੋਵੇਂਗਾ, ਫਿਰ ਤੂੰ ਇੱਕ ਨੂੰ ਪਹਿਚਾਣੇਗਾ, ਇੱਕ ਦੇ ਨਾਲ ਤੇਰੀ ਮੁਹੱਬਤ ਬਣੇਗੀ, ਇੱਕ ਨੂੰ ਇੱਕ ਦੇ ਵਿੱਚ ਇੱਕ ਮਿੱਕ ਹੋਵੇਂਗਾ। ਤਾਂ ਉਦੋਂ ਹੋਵੇਂਗਾ ਜਦੋਂ ਗੁਰੂ ਦਾ ਗਿਆਨ ਲਵੇਂਗਾ, ਗੁਰੂ ਮੁਬਾਰਕ ਚਰਨਾਂ ਦੇ ਵਿੱਚ ਬੈਠੇਂਗਾ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ।